ਬਾਬਾ ਸੁੱਖ ਰੱਖੇ, ਆਉਣ ਵਾਲੇ ਸਮੇਂ 'ਚ ਧੂਤਾ ਲੀਡ ਤੇ ਆਊਗਾ। ਕਾਲੀਆਂ ਐਨਕਾਂ ਮੇਰੇ ਵਾਂਗੂ ਲਾਈ ਫਿਰਦਾ ਸੀ। ਅੱਜ ਮੈਂ ਕਿਹਾ ਠੁੱਡਾ ਨਾ ਖਾ ਲਈਂ ਮੇਰੇ ਹੁਣੀ ਅਜੇ ਮੈਂ ਕਿਹਾ ਪੈਰ ਤੇ ਮਾਰ ਕੇ ਹਟਿਆ ਥੱਲੇ। ਤੇ ਪੂਰਾ ਫਿਰ ਮੈਂ ਲਾਈਆਂ ਅੰਦਰ ਜਾ ਕੇ, ਹੁਣ ਲਾਈਆਂ ਨੇ, ਇੱਥੇ ਲਾਈ ਦੀਆਂ ਲਾਈਟਾਂ 'ਚ।
ਬਾਈ, ਮੈਂ ਲਾਈਆਂ ਨਹੀਂ ਜੀ।
ਸੰਗ ਲੱਗਦੀ ਹੈ, ਮੇਰੀਆਂ ਨਾ ਲਾ ਦੀਂ। ਤੇ ਬਾਬਾ ਸੁੱਖ ਰੱਖੇ, ਆਉਣ ਵਾਲੇ ਸਮੇਂ 'ਚ ਧੂਤਾ ਲੀਡ ਤੇ ਆਊਗਾ। ਕਾਲੀਆਂ ਐਨਕਾਂ ਮੇਰੇ ਵਾਂਗੂ ਲਾਈ ਫਿਰਦਾ ਸੀ। ਅੱਜ ਮੈਂ ਕਿਹਾ ਠੁੱਡਾ ਨਾ ਖਾ ਲਈਂ ਮੇਰੇ।
ਮੈਨੂੰ ਇੱਦਾਂ ਕਿਉਂ ਲੱਗਦਾ ਕਿ AMMY VIRK ਕਦੀ ਕਦੀ ਜਿਹੜਾ ਕਿ ਉਹ ਭੁੱਲ ਜਾਂਦਾ, ਜਿਵੇਂ ਧੂਤੇ ਦੀ ਬੇਇੱਜ਼ਤੀ ਕੀਤੀ ਆ, ਆਪਾਂ ਬੇਇੱਜ਼ਤੀ ਕਹਿ ਸਕਦੇ ਹਾਂ। ਜੇਕਰ ਫਿਲਮ ਦੀ ਕੋਈ ਪ੍ਰਮੋਸ਼ਨ ਕਰਨ ਆਇਆ ਜਾਂ ਫਿਲਮ ਦੇ ਬਾਰੇ ਕੁਝ ਦੱਸਣ ਆਇਆ ਤਾਂ ਉਹ ਗੱਲਾਂ ਕਰਨੀਆਂ ਚਾਹੀਦੀਆਂ। AMMY VIRK ਨੂੰ ਪਰਸਨਲ ਅਟੈਕ ਜਿਹੜਾ ਕਿ ਧੂਤੇ ਉੱਤੇ ਕੀਤਾ ਗਿਆ ਆ। ਬਹੁਤ ਸਾਰੀਆਂ ਵੀਡੀਓ ਇੱਦਾਂ ਦੀਆਂ ਪਹਿਲਾਂ ਵੀ ਆਈਆਂ ਸੀਗੀਆਂ, ਜਦੋਂ ਇੱਕ ਟਾਈਮ ਤੇ AMMY VIRK ਨੂੰ ਫੁਕਰਾ ਵੀ ਕਿਹਾ ਗਿਆ ਸੀਗਾ। AMMY VIRK ਦੀਆਂ ਇਹਨਾਂ ਗੱਲਾਂ ਕਰਕੇ AMMY VIRK ਆਪਣੇ ਆਪ ਨੂੰ ਚੰਗਾ ਦਿਖਾਉਣ ਵਾਸਤੇ ਕਿਸੇ ਦੀ ਬੇਇੱਜ਼ਤੀ ਸਟੇਜ ਦੇ ਉੱਪਰ ਕਰ ਦਿੰਦਾ ਹੈ ਤੇ ਉਸ ਜਗ੍ਹਾ ਨੂੰ ਮਖੌਲ ਦੇ ਵਿੱਚ ਬਣਾ ਦਿੰਦਾ ਆ। ਭਾਵੇਂ ਧੂਤਾ ਹੁਣ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਇਆ, ਪਰ ਇਹਨੂੰ ਇੰਨਾ ਪਤਾ ਹੈ ਵੀ ਧੂਤੇ ਦੀ ਫੈਨ ਫੋਲੋਇੰਗ ਇਹਦੇ ਨਾਲੋਂ ਜ਼ਿਆਦਾ ਵੱਧ ਆ। ਪਰ ਧੂਤੇ ਦੇ ਹੋਣ ਦੇ ਕਰਕੇ ਜੇਕਰ ਇਹ ਕਾਲੀਆਂ ਐਨਕਾਂ ਧੂਤੇ ਨੇ ਨਹੀਂ ਲਾਈਆਂ, ਫਿਰ ਉਹਨੂੰ ਕਹਿੰਦਾ ਵੀ ਤੂੰ ਹੁਣ ਕਾਲੀਆਂ ਐਨਕਾਂ ਕਿਉਂ ਨਹੀਂ ਲਾਈਆਂ? ਆਪਣੀ ਟੋਰ ਬਣਾਉਣ ਵਾਸਤੇ AMMY VIRK ਨੇ ਕਿ ਉਹ ਐਨਕਾਂ ਲਾਈਆਂ ਸੀਗੀਆਂ। ਆਪ ਇਹਨੇ ਆਪਣੇ ਮੂੰਹੋਂ ਦੱਸਿਆ ਵੀ ਮੈਂ ਧੂਤੇ ਨੂੰ ਕਿਹਾ ਸੀਗਾ, ਤੂੰ ਮੇਰੇ ਕੋਲੋਂ ਠੁੱਡ ਨਾ ਖਾ ਲਈਂ, ਕਾਲੀਆਂ ਐਨਕਾਂ ਤੂੰ ਨਹੀਂ ਮੈਂ ਲਾਉਣੀਆਂ। ਤੇ ਉਸ ਤੋਂ ਬਾਅਦ ਸਟੇਜ ਦੇ ਉੱਪਰ ਕਹਿੰਦਾ ਵੀ ਰੋਸ਼ਨੀ ਦੇ ਵਿੱਚ ਕਾਲੀਆਂ ਐਨਕਾਂ ਲਾਈ ਦੀਆਂ ਨੇ, ਉਸ ਤੋਂ ਪਹਿਲਾਂ ਨਹੀਂ ਲਾਈ ਦੀਆਂ। ਹੁਣ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ AMMY VIRK ਦੇ ਬਾਰੇ? ਸਾਨੂੰ ਆਪਣੀ ਰਾਏ ਜ਼ਰੂਰ ਕਮੈਂਟ ਕਰਕੇ ਦਿਓ ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਤੁਹਾਡੇ ਵਾਸਤੇ ਇੱਦਾਂ ਦੀਆਂ ਹੀ ਨਵੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੀਆਂ ਵੀਡੀਓ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਬਹੁਤ ਜਲਦ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ।